ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GURU NANAK BOUTIQUE ਤੋਂ ਬੋਲਦੇ ਹਾਂ ਜੀ। ਕਾਟਨ ਦੇ ਸੂਟ ਦਿਖਾ ਰਹੇ ਹਾਂ ਜੀ ਤੁਹਾਨੂੰ, ਮੈਚਿੰਗ ਪਿਓਰ ਕਾਟਨ ਆ ਜੀ। ਕੈਸ਼ ਔਨ ਡਿਲੀਵਰੀ ਵੀ ਭੇਜਾਂਗੇ ਜੀ, ਔਨਲਾਈਨ ਡਿਲੀਵਰੀ ਵੀ ਭੇਜਾਂਗੇ ਜੀ, ਜਿਵੇਂ ਵੀ ਤੁਹਾਨੇ ਮੰਗਵਾਉਣੇ ਨੇ। ਕੈਸ਼ ਔਨ ਡਿਲੀਵਰੀ ਉਹਨਾਂ ਨੂੰ ਭੇਜਾਂਗੇ ਜੀ ਜਿਹੜੇ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਨਗੇ ਜੀ, ਸਾਡੀ ਵੀਡੀਓ ਨੂੰ ਸਬਸਕ੍ਰਾਈਬਰ ਕਰਨਗੇ ਜੀ, ਅੱਗੇ ਤੋਂ ਅੱਗੇ ਭੇਜਣਗੇ, ਉਹਨਾਂ ਨੂੰ ਜੀ ਕੈਸ਼ ਔਨ ਡਿਲੀਵਰੀ ਭੇਜਾਂਗੇ। ਵੱਧ ਤੋਂ ਵੱਧ ਜਿਹੜਾ ਕੋਈ ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰੂਗਾ, ਸਬਸਕ੍ਰਾਈਬਰ ਕਰੂਗਾ ਜੀ, ਉਹਨਾਂ ਨੂੰ ਕੈਸ਼ ਔਨ ਡਿਲੀਵਰੀ ਭੇਜਾਂਗੇ ਜੀ। ਪਿਓਰ ਕਾਟਨ ਦੇ ਸੂਟ ਨੇ ਜੀ। ਔਨਲਾਈਨ ਵੀ ਭੇਜਾਂਗੇ ਜੀ, ਕੈਸ਼ ਔਨ ਡਿਲੀਵਰੀ ਵੀ ਭੇਜਾਂਗੇ ਜੀ। ਜਿਹੜਾ ਵੀ ਤੁਹਾਨੇ ਸੂਟ ਮੰਗਵਾਉਣਾ ਹੋਵੇ ਜੀ, ਪਿਕ ਭੇਜ ਕੇ WhatsApp number ਚੱਲਦਾ ਹੋਊਗਾ ਜੀ, ਉਹਦੇ 'ਤੇ ਮੰਗਵਾ ਸਕਦੇ ਹੋ ਜੀ। ਬਹੁਤ ਵਧੀਆ ਰੰਗ ਡਿਜ਼ਾਈਨ ਨੇ ਜੀ। ਇੱਕ ਇਹ ਕਲਰ ਆ ਗਿਆ ਜੀ ਇਹਦੇ ਵਿੱਚ। ਦੇਖੋ ਜੀ, ਸਲਵਾਰਾਂ 'ਚ ਡਿਜ਼ਾਈਨ ਤੇ ਕੁੜਤੀਆਂ 'ਚ ਵੀ ਡਿਜ਼ਾਈਨ। ਪਿਓਰ ਕਾਟਨ ਆ ਜੀ। ਪ੍ਰਾਈਜ਼ ਆ ਇਹਨਾਂ ਦਾ ਜੀ ਸਾਢੇ ਚਾਰ ਸੌ ਰੁਪਈਆ। ਕਿਤੇ ਵੀ ਬੈਠੇ ਮੰਗਵਾ ਸਕਦੇ ਹੋ ਜੀ, ਔਨਲਾਈਨ ਭੇਜਦੇ ਹਾਂ। ਜੇ ਦੁਪੱਟਾ ਲਵਾਉਣਾ ਜੀ ਕਾਟਨ ਦਾ ਨਾਲ, ਇਹ ਕਾਟਨ ਦੇ ਦੁਪੱਟੇ ਵੀ ਲਾਉਂਦੇ ਹਾਂ ਜੀ। ਇਹ ਦੁਪੱਟਾ ਅਸੀਂ ਇਹਦੇ ਨਾਲ ਮੈਚ ਕੀਤਾ ਹੈ ਜੀ। ਇਹ ਦੇਖੋ ਜੀ, ਇੱਦਾਂ ਮੈਚ ਕਰਕੇ ਦੁਪੱਟੇ ਵੀ ਭੇਜ ਦਾਂਗੇ ਜੀ, ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਦੁਪੱਟਾ ਮੰਗਵਾਉਣਾ ਜੀ। ਇੱਕ ਇਹ ਕਲਰ ਆ ਗਿਆ ਜੀ ਇਹਦੇ ਵਿੱਚ। ਇਹ ਦੇਖੋ ਜੀ, ਇਹ ਸਲਵਾਰ 'ਚ ਬਣਿਆ ਹੋਇਆ ਡਿਜ਼ਾਈਨ। ਇਹ ਸ਼ਰਟ ਆ ਗਈ ਜੀ ਇਹਦੀ। ਕਲਰ ਤੁਸੀਂ ਦੇਖ ਸਕਦੇ ਹੋ ਜੀ। ਜਿਹੜਾ ਵੀ ਕਲਰ ਮੰਗਵਾਉਣਾ ਹੋਵੇ, ਡਿਜ਼ਾਈਨ ਮੰਗਵਾਉਣਾ ਹੋਵੇ ਜੀ, ਪਿਕ ਭੇਜ ਕੇ WhatsApp 'ਤੇ ਫੋਟੋ ਭੇਜ ਕੇ ਮੰਗਵਾ ਸਕਦੇ ਹੋ ਜੀ। ਇੱਕ ਇਹ ਆ ਗਿਆ ਜੀ ਇਹਦੇ ਵਿੱਚ। ਇਹ ਸਲਵਾਰ ਆ ਜੀ ਇਹਦੀ। ਇਹ ਦੇਖੋ ਜੀ, ਗ੍ਰੇ ਜਿਹਾ ਕਲਰ ਆ, ਐਵੇਂ ਸਲਵਾਰ 'ਚ ਡਿਜ਼ਾਈਨ ਬਣਿਆ ਹੋਇਆ ਜੀ। ਇਹ ਸ਼ਰਟ ਦਾ ਕੱਪੜਾ ਆ ਗਿਆ ਜੀ। ਇਹ ਦੇਖੋ ਜੀ, ਡਿਜ਼ਾਈਨ ਕਮੀਜ਼ 'ਚ ਬਣਿਆ ਹੋਇਆ। ਗ੍ਰੇ ਕਲਰ ਹੈ ਜੀ ਇਹਦੇ ਵਿੱਚ, ਫੁੱਲ ਜਿਹੇ ਬਣੇ ਹੋਏ ਨੇ। ਪਿਓਰ ਕਾਟਨ ਆ ਜੀ ਇਹ, ਬਹੁਤ ਵਧੀਆ ਕੱਪੜਾ ਹੈ ਜੀ। ਜਦੋਂ ਤੁਸੀਂ ਮੰਗਵਾਵੋਗੇ ਜੀ, ਤੁਹਾਨੂੰ ਆਪੇ ਪਤਾ ਚੱਲ ਜੂਗਾ। ਇਹ ਦੇਖੋ ਜੀ, ਇਹ ਲਾਈਨਾਂ ਵਾਲੀ ਸਲਵਾਰ ਆ ਗਈ ਜੀ। ਇਹ ਵੀ ਗ੍ਰੇ ਕਲਰ ਹੈ ਜੀ, ਲਾਈਟ ਗ੍ਰੇ ਕਲਰ। ਇਹ ਸ਼ਰਟ ਦਾ ਕੱਪੜਾ ਆ ਗਿਆ ਜੀ। ਢਾਈ ਢਾਈ ਮੀਟਰ ਦੀ ਕੱਟ ਹੈ ਜੀ। ਬਹੁਤ ਵਧੀਆ ਰੰਗ ਡਿਜ਼ਾਈਨ ਨੇ ਜੀ। ਇਹ ਬਲੈਕ ਕਲਰ ਆ ਗਿਆ ਜੀ ਇਹਦੇ ਵਿੱਚ। ਇਹ ਸਲਵਾਰ ਦਾ ਹੈ ਜੀ, ਇਹ ਕਮੀਜ਼ ਦਾ ਕੱਪੜਾ ਆ ਗਿਆ ਜੀ। ਲੈਸਾਂ ਲੂਸਾਂ ਲਾ ਕੇ ਬਹੁਤ ਵਧੀਆ ਬਣਦੇ ਨੇ ਜੀ ਇਹ ਸੂਟ। ਗਰਮੀ ਵਾਲਾ ਬਹੁਤ ਵਧੀਆ ਸਟੱਫ ਆ ਜੀ। ਕਿਤੇ ਵੀ ਬੈਠੇ ਹੋ ਜੀ, ਉੱਥੇ ਹੀ ਭੇਜਾਂਗੇ। ਔਨਲਾਈਨ ਵੀ ਹੈ ਜੀ, ਕੈਸ਼ ਔਨ ਡਿਲੀਵਰੀ ਵੀ ਹੈ ਜੀ। ਕੈਸ਼ ਔਨ ਡਿਲੀਵਰੀ ਉਹਨਾਂ ਨੂੰ ਆ ਜਿਹੜਾ ਕੋਈ ਸਾਡੀ ਵੀਡੀਓ ਨੂੰ ਸਬਸਕ੍ਰਾਈਬਰ ਕਰੂਗਾ ਅਤੇ ਅੱਗੇ ਤੋਂ ਅੱਗੇ ਸ਼ੇਅਰ ਕਰੂਗਾ ਜੀ। ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ ਵੱਧ ਤੋਂ ਵੱਧ। ਕੋਈ ਵੀ ਸੂਟ ਸੋਨੇ ਮੰਗਵਾਉਣਾ ਜੀ, ਸਕਰੀਨ 'ਤੇ ਨੰਬਰ ਚੱਲਦਾ ਹੋਊਗਾ, ਪਿਕ ਭੇਜ ਕੇ ਮੰਗਵਾ ਸਕਦੇ ਹੋ ਜੀ। ਇਹ ਸਲਵਾਰ ਆ ਗਈ ਇਹਦੀ, ਇਹ ਜੀ ਇਹਦੀ ਸ਼ਰਟ ਆ ਗਈ। ਬਹੁਤ ਵਧੀਆ ਕਲਰ ਨੇ ਜੀ ਗਰਮੀ ਵਾਲੇ। ਇੱਕ ਕਲਰ ਇਹ ਆ ਗਿਆ ਜੀ ਇਹਦੇ ਵਿੱਚ, ਇਹ ਸ਼ਰਟ ਦਾ, ਇਹ ਸਲਵਾਰ ਦਾ। ਦੇਖੋ ਜੀ, ਰੰਗ ਡਿਜ਼ਾਈਨ ਬਹੁਤ ਵਧੀਆ ਨੇ ਜੀ। ਪਿਓਰ ਕਾਟਨ ਆ ਜੀ, ਢਾਈ ਢਾਈ ਮੀਟਰ ਦੀ ਕੱਟ ਆ ਜੀ। ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਜੀ। ਸਪੋਰਟ ਕਰੋ ਜੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ।
ਤਾਂ ਕਿ ਤੁਹਾਡੀ ਸਪੋਰਟ ਨਾਲ ਹੀ ਸਾਡਾ ਚੈਨਲ ਵੱਧ ਤੋਂ ਵੱਧ ਗਰੋ ਕਰੂਗਾ ਜੀ। ਦੇਖੋ ਜੀ, ਕੋਈ ਵੀ ਸੂਟ ਮੰਗਾਉਣਾ ਤੁਹਾਨੂੰ ਪਿੱਕ ਭੇਜ ਕੇ WhatsApp number ਚੱਲਦਾ ਹੈ ਜੀ, ਉਹਦੇ ਤੋਂ ਮੰਗਵਾ ਸਕਦੇ ਹੋ ਜੀ। ਬਹੁਤ ਵਧੀਆ ਕੱਪੜਾ ਹੈ ਜੀ, ਕਾਟਨ ਆ ਜੀ, ਪਿਓਰ ਕਾਟਨ, ਰੰਗ ਰੁੰਗ ਨਹੀਂ ਇਹਨਾਂ ਦੇ ਖਰਾਬ ਹੁੰਦੇ ਜੀ। ਬਹੁਤ ਵਧੀਆ ਨੇ ਜੀ, ਔਨਲਾਈਨ ਤੁਹਾਡੇ ਘਰ ਤੱਕ ਪਹੁੰਚੂਗਾ ਜੀ। ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰ ਦਿਓ ਜੀ। ਧੰਨਵਾਦ ਜੀ।